ਦੇਖੋ ਦੋ ਮੀਟਿੰਗਾਂ ਸਾਡੀਆਂ ਇੱਥੇ ਨਾਵੇ ਦੇ ਐਸ.ੀ.ਸੀ ਦਫਤਰ ਵਿੱਚ ਪੁਲਿਸ ਪ੍ਰਸ਼ਾਸਨ ਨਾਲ ਹੋਈਆਂ। ਪਹਿਲੀ ਮੀਟਿੰਗ ਜਦੋਂ ਪੱਖ ਵਿਚਾਰੇ ਗਏ, ਦੂਜੀ ਮੀਟਿੰਗ ਦੇ ਵਿੱਚ ਹੁਣ ਜਿਹੜੇ ਬਹੁਤ ਛਿੱਟੇ ਤੇ ਆਪਾਂ ਪੁੱਜੇ ਹੈਗੇ। ਕਿ ਅਸੀਂ ਤਰੰਤ ਜਿਹੜੀ ਐਫ.ਆਈ.ਆਰ ਆਪਣੀ ਐਪਲੀਕੇਸ਼ਨ ਦੇ ਆਧਾਰ 'ਤੇ ਕੋ ਦਰਜ ਕਰਨ ਲੱਗਦੇ ਹਾਂ। ਜਦੋਂ ਤਰੰਤ ਸਾਡੀ ਐਫ.ਆਈ.ਆਰ ਤਿਆਰ ਹੋ ਗਈ, ਅਸੀਂ ਤੁਹਾਨੂੰ ਕਾਪੀ ਦੇ ਦਿੰਦੇ ਹਾਂ। ਕਿਹੜੀ ਐਫ.ਆਈ.ਆਰ ਲੱਗਦੀ ਹੈ? ਕਿਹੜੀ ਦੋ ਸਾਡੀਆਂ ਕਾਂਡੀਆਂ ਦਾ ਸੰਭੂਤ ਚੋਰੀ ਹੋਈਆਂ। 90 ਦੇ ਵਿੱਚ ਆਈਆਂ ਸੀ ਸਪੂਟ ਪੌਕੇਜ ਦਾ ਸਮਾਨ ਬਰਾਮਦ ਹੋਇਆ ਇੱਕ ਟਰਾਲੀ ਜਿਹੜੇ ਸੁੰਨੀ ਜਗ੍ਹਾ ਦੇ ਵਿੱਚ ਖੜੀ ਕੀਤੀ ਗਈ ਸੀ ਅਸੀਂ ਮੰਗ ਕੀਤੀ ਵੀ ਤੇ ਐਫ ਆਈ ਆਰ ਦਰਨੀ ਕਰਕੇ ਬੰਦੇ ਤੇ ਬਾਈ ਨੇ ਪ੍ਰਚਾ ਦੇ ਕੇ ਇਹ ਕੇਸ ਹੈ ਜਿਹੜਾ ਇਹ ਇੰਨਾ ਜਲਦੀ ਸਾਨੂੰ ਪੁੱਟ ਕਰਕੇ ਦਿਓ ਬੰਦੇ ਦੀ ਗ੍ਰਿਫਤਾਰੀ ਤਾਂ ਕਿ ਤਾਂ ਕਿ ਸਾਡੇ ਲੋਕਾਂ ਦੇ ਸਾਹਮਣੇ ਆਵੇ ਕਿੰਨਾ ਸਮਾਨ ਕਿਉਂਕਿ ਟਾਲੀਆਂ ਦੇ ਵਿੱਚ ਬਹੁਤ ਸਾਰਾ ਸਮਾਨ ਸੀ ਜਿਹਦੇ ਵਿੱਚ ਭਾਂਡੇ ਸੀਗੇ ਕੱਪੜੇ ਸੀਗੇ ਸਿਲੰਡਰ ਸੀਗੇ ਏ ਪੀ ਟੀ ਦੇ ਪੁੱਲਰ ਸੀਗੇ ਪੱਖੇ ਸੀਗੇ ਵੀ ਸਾਰੇ ਕਿੰਨੇ ਬੰਦੇ ਝੜ ਬਣ ਰਹੇ ਕਿਹਦੇ ਟਰੈਕਟਰ ਗਏ ਕਿਹਦੇ ਘਰੇ ਟਰਾਲੀਆਂ ਖੜੀਆਂ ਗਈਆਂ ਕਿਹੜਾ ਕਵਾੜੀ ਆਇਆ ਇਹਦਾ ਵੱਡੇ ਹੋਏ ਸਮਾਨ ਨੂੰ ਇੱਕ ਪੰਕਚਰ ਪਰਚੇ ਦੇ ਪਛਤਾਦਰ ਤੇ ਹੈ ਲਾਉਣ ਸ਼ੁਕੀ ਦੂਜੇ ਦੀ ਮੰਗ ਕਰਦੇ ਜਿਹੜੀ ਲਵਾਣ ਤੇ ਮਿਲਿਆ ਠੀਕ ਬਿਲਕੁਲ ਉਹ ਪੂਰ ਪੰਕਚਰ ਤੇ ਇੱਕ ਪਰਚਾ ਹੋਰ ਵਰਦੀ ਕਰਾਉਣ ਦੀ ਮੰਗ ਕਰਦੇ ਲਵਾਤੀ ਪਹਿਲੀ ਵਾਲਾ ਵੀ ਤੇ ਜਿਹੜੀ ਟਰਾਲੀ ਦੇ ਟਾਇਰ ਕਦੇ ਤਰਖਤ ਹੋਣੇ ਰਹਿੰਦੇ ਸੀ ਉਹਦੇ ਖਨਾਕ ਕੀਤੇ ਉਹ ਪਰਚਾ ਵੀ ਪੂਰ ਪੰਕਚਰ ਤੇ ਹੋਊਗਾ ਕਿਉਂਕਿ ਉਹ ਵੀ ਉਹਦੇ ਅੰਦਰੋਂ ਸਮਾਨ ਬਰਾਮਦ ਹੋਇਆ ਚੇਸ ਕਰਕੇ ਇਹਨਾਂ ਨੇ ਪ੍ਰਸ਼ਾਸਨ ਨੇ ਭਰੋਸਾ ਦਿੱਤਾ ਹੈ ਦੇਖਦੇ ਕਿੰਨੇ ਸਮੇਂ ਚ ਬਈਆ ਲਾ ਚੁੱਕੇ ਸਾਡੇ ਕੋਲ ਆ ਜਾਂਦੀ ਹੈ ਕਿ ਅਸੀਂ ਉਹਨਾਂ ਚਰ ਬੈਠੇ ਹਾਂ ਤੋਂ ਉਦੋਂ ਬਾਅਦ ਨਾਲ ਦੀ ਨਾਲ ਅਸੀਂ ਮੰਗ ਕੀਤੀ ਹੈ ਵੀ ਜਿਹੜਾ ਇਹ ਕੇਸ ਹੈਗਾ ਇਹ ਸੀਆਈ ਸਟਾਫ ਨੂੰ ਕਟਿਆਲੇ ਨੂੰ ਦਿੱਤਾ ਜਾਵੇ ਤਾਂ ਕਿ ਇਹ ਸਾਨੂੰ ਜੋ ਲੱਗ ਰਿਹਾ ਵੀ ਪ੍ਰਸ਼ਾਸਨ ਦਾ ਜੋ ਇਹ ਰਵਈਆ ਇੱਥੋਂ ਦੇਦਾ ਨਾ ਭੇਜਦਾ ਇਹ ਸਾਡੇ ਕੇਸ ਨੂੰ ਬੰਦੇ ਨਹੀਂ ਲਾਏਗਾ ਕਿਉਂਕਿ ਦਬਾਅ ਕਿਤੇ ਨਾ ਕਿਤੇ ਪੋਲੀਟਿਕਲ ਪਾਰਟੀਆਂ ਦੇ ਹੁੰਦੇ ਐ ਜਿਵੇਂ ਆਮ ਆਦਮੀ ਪਾਰਟੀ ਦੇ ਚ ਇੱਥੇ ਪੱਕੂ ਹੋਣੀ ਜਾਹ ਦੀ ਪਤਨੀ ਸਹਤਾ ਚਾਵਲਾ ਇੱਕੋ ਨਗਰ ਕੌਂਸਲ ਦੀ ਪ੍ਰਧਾਨ ਸੀ ਅਸੀਂ ਨੇ ਮੰਗ ਰੱਖੀ ਹੈ ਤੇ ਪ੍ਰਸ਼ਾਸਨ ਨੇ ਹਮੇ ਭਰੀ ਹੈ ਵੀ ਇਹ ਕੇਸ ਤੁਹਾਡਾ ਸੀਆਈ ਨੂੰ ਦੇ ਦਿੱਤਾ ਜਿਹੜਾ ਅੱਜ ਦਾ ਇਨਸੀਡੈਂਟ ਹੈ ਜਿਹੜਾ ਡੀਐਸਪੀ ਦਾ ਜਿਹੜਾ ਕਲੈਸ਼ ਹੋਇਆ ਜੀ ਉਹਦੇ ਚ ਕੀ ਡੀਐਸਪੀ ਦਾ ਜਿਹੜਾ ਮਸਲਾ ਸੀ ਉਹ ਸੀ ਕਿਉਂਕਿ ਡੀਐਸਪੀ ਜੋ ਬੇਟੀ ਹੈ ਆਪਣੇ ਪਰਿਵਾਰਾਚੋਂ ਅਸੀਂ ਪਹਿਲਾਂ ਵੀ ਇਹੀ ਗੱਲ ਕਹਿੰਦੇ ਸਾਡਾ ਕੋਈ ਨਾ ਕੋਈ ਕਸੂਰ ਨਹੀਂ ਸੀ ਸਾਹੀ ਕੋਈ ਦੋਸਤ ਉਹਨਾਂ ਨੂੰ ਥੱਲੀ ਕਰਵਾਈ ਹੈ ਵੀ ਦੇਖੋ ਸਾਡਾ ਕੋਈ ਅੱਧਾ ਕਿਤੇ ਨੂੰ ਇਸ ਤਰ੍ਹਾਂ ਮਾਰੇ ਪੰਗੇ ਸ਼ਬਦ ਬੋਲ ਨਹੀਂ ਤਾਂ ਨਹੀਂ ਦੀ ਨਾਲ ਅਸੀਂ ਬੋਲੇ ਆ ਇਹਦੇ 'ਚ ਤੁਸੀਂ ਵੀ ਸਾਡੇ ਅਲਾਨੀਆਂ ਪ੍ਰੋਗਰਾਮ ਦੇ ਵਿੱਚ ਜਿਹੜਾ ਟੈਂਟ ਲੱਗੇਗਾ ਦਰੀਆਂ ਵਿਸ਼ਿਆਂ ਨੇ ਲੰਘੋਗੇ। ਇਹ ਤੁਸੀਂ ਵੀ ਦੇਖੋ ਵੀ ਐਡਾ ਕੀ ਐਮਰਜੈਂਸੀ ਕੰਮ ਸੀ ਅਸੀਂ ਸਟੇਜ ਤੇ ਤਾਂ ਬੈਠੇ ਸੀਗੇ ਸਾਡੇ ਕੋਲ ਆ ਜਾਂਦੇ ਸਾਨੂੰ ਮਿਲ ਲੈਂਦੇ ਕੋਈ ਐਮਰਜੈਂਸੀ ਕੰਮ ਸੀ ਕਿ ਲੰਘਣਾ ਤੇ ਤੁਹਾਨੂੰ ਕੋਈ ਚੰਗਾ ਲਗਾਉਣਾ ਹੈ ਨਾ ਚਲਦੇ ਪ੍ਰੋਗਰਾਮਾਂ ਦੇ ਵਿੱਚ ਅਸੀਂ ਦੇਖ ਲੈਂਦੇ ਜੇ ਤੁਹਾਨੂੰ ਲੱਗਦਾ ਲੰਘਾ ਤੇ ਨਹੀਂ ਤਾਂ ਚਲੋ ਅਸੀਂ ਤੁਹਾਡਾ ਟਰੋ ਕਰ ਰੱਖੇ ਅਲਾਨੀਆਂ ਕੀ ਹੈ ਸਟੇਜ ਨੂੰ ਲਾਨ ਕਰਕੇ ਟੈਂਟ ਲਾਏ ਹੋਏ ਆ ਦਰੀਆਂ ਵਿਸ਼ਿਆਂ ਤੇ ਤੁਹਾਨੂੰ ਲੰਘਣੀ ਦੀ ਚਾਹਤ ਹੋ ਸਕਦੀ ਵੱਡੀ ਮਿਲ ਖੈ ਤ론 ਉਹਨਾਂ ਨੇ ਵੀ ਆਪਣੇ ਮਨ ਨੂੰ ਇਸ ਗੱਲ ਤੇ ਜਿਵੇਂ ਸਮਝਿਆ ਹੋਊ ਅਸੀਂ ਤਾਂ ਕਹਿ ਕੇ ਆਇਆ ਉਹਨਾਂ ਨੇ ਵੀ ਆਪਣੇ ਮਨ ਦੇ ਵਿੱਚ ਸਮਝਿਆ ਹੋਊ ਕਿ ਸ਼ਾਇਦ ਕਿਤੇ ਨਾ ਕਿਤੇ ਆਪਾਂ ਤੋਂ ਫਰਕ ਰਿਆ ਅਸੀਂ ਤਾਂ ਇਹ ਸਮਝਦੇ ਆ ਕਿ ਅਦੋਲਣਾ ਤੇ ਸਾਡੇ ਨਾਲ ਹਮੇਸ਼ਾ ਵੱਡੇ ਤੋਂ ਵੱਡੇ ਅਸਟਰਾਂ ਦੇ ਕਰੋਪ ਕੀਤੇ ਹੈਗੇ ਆ ਡੀਪੀਆ ਦੇ ਕਰੋਪ ਕੀਤੇ ਆ ਐਸਐਸਪੀਆਂ ਦੇ ਕਰੋਪ ਕੀਤੇ ਆ ਕਿਹੋ ਜੀਆਂ ਨੌਕਰੀਆਂ ਨਹੀਂ ਆਈਆਂ ਇਹ ਜੋ ਸਿੱਖਣਾ ਚਾਹੀਦਾ ਹੈ ਮੁਲਾਜ਼ਮਾਂ ਨੂੰ ਅਸੀਂ ਤਾਂ ਇਹ ਹੀ ਕਹਾਂਗੇ ਅੱਜ ਕਿਸਾਨਾਂ ਨੇ ਸੰਯੁਕਤ ਕਿਸਾਨ ਮੋਰਚਾ ਨੇ ਅੱਜ ਜਿਹੜਾ ਹੈਗਾ ਕਾਲ ਦੇ 3-3 ਉਹਦੇ ਸੰਦਰਭ ਦੇ ਵਿੱਚ ਜਿਹੜਾ ਹੈਗਾ ਉਹਨੇ ਕੁਝ ਮੰਗਾ ਸੀਗੀਆਂ ਤੇ ਉਹ ਮੰਗਾਂ ਜਿਹੜੀਆਂ ਨੇ ਅਡਰੈਸ ਹੋ ਚੁੱਕੀਆਂ ਹੈਗੀਆਂ ਨੇ ਕੋਈ ਆਪਣਾ ਪੀਸ ਕੋਲ ਜਿਹੜਾ ਕਰਦਾ ਕਟੌਣ ਕਰ ਰਹੇ ਹੈਗੇ ਨੇ ਤੇ ਦਰਾਨੀ ਧਰਮਾ ਇੱਕ ਨਿੱਕਾ ਜਿਹਾ ਰੈਜ਼ੀਡੈਂਟ ਜਿਹੜਾ ਹੈਗਾ ਉਹ ਰਿਪੋਰਟ ਹੋਇਆ ਸੀਗਾ ਕਿ ਸਾਡੇ ਕੁਝ ਮਜ਼ਦਮਾਂ ਦੇ ਨਾਲ ਜਿਹੜਾ ਹੈਗਾ ਕਈ ਸੁਣੀ ਹੋ ਗਈ ਸੀ ਕਿ ਮੁਰਚੇ ਦੇ ਕੁਝ ਜਿਹੜਾ ਹੈਗਾ ਵਰਕਰਾਂ ਦੀ ਕਿ ਉਹ ਪਰਚਾਲ ਦੀ ਹੈਗੀ ਇਸ ਜੀ ਪਰਚਾਲ ਚ ਹੋਇਆ ਉਸ ਤਰ੍ਹਾਂ ਜਿਹੜਾ ਹੈਗਾ ਮੇਕਲੀ ਹੁੰਦੀ ਹੈ ਅੰਮ੍ਰਲ ਕਿਤੇ ਵੀ ਕੋਈ ਦਾ ਮਾਮਲਾ ਕਰਕੇ ਕਿਤਾ ਵਾਦਾ ਕੀਤਾ ਜਾਵੇ ਤੇ ਫਿਰ ਜਿਹੜੀ ਮਦਦ ਇਨਵੋਲ ਹੁੰਦਾ ਮਤਲਬ ਕਿ ਡਾਇਰੈਕਟ ਚਾਲੀ ਚੋਰੀ ਕਰਨ ਵਾਲਾ ਮਤਲਬ ਨਹੀਂ ਕੋਲਸ ਇਨਵੈਸਟੀਗੇਸ਼ਨ ਵੀ ਹੈ ਕਰੀਏ ਯਾਨੀ ਕਰ ਇਹ ਪ੍ਰਾਣਾ ਮੈਟਰ ਹੈ ਵਿੱਚ ਆਲਰੇਡੀ ਐਫ ਆਰ ਹੋਈ ਹੋਈ ਹੈ ਇਹਦੇ ਵਿੱਚ ਖਸਾਨਾ ਨੂੰ ਕੁਝ ਲੰਗਾ ਸੀਗੀਆਂ ਇਹਦੇ ਵਿੱਚ ਜਿਹੜਾ ਇੱਕ ਟਾਂਡੀ ਮਿਲੀ ਸੀ ਜਿਹੋ ਉਸਨੂੰ ਕਾਰਵਾਈ ਤੇ ਇੱਕ ਹੋਰ ਜਿਹੜਾ ਹੈਗਾ ਅ ਦੋ 13 ਸਬੰਧੀ ਸੀ ਉਹਦੀ ਬਰਖਾਸਤ ਕਿਸਾਨਾਂ ਨੂੰ ਦੇ ਦਿੱਤੀ ਹੈਗੀ ਉਹ ਵੀ ਅਸੀਂ ਪਤਵਾਲ ਕਰਦੇ ਹਾਂ ਉਹਦੀ ਵਾਧੂ ਕਰਦੇ ਜਿਹੜੀ ਅਸੀਂ ਕਮਿਸ਼ਨ ਹੈ ਉਹਨਾਂ ਕੀਕ ਦਾ ਪਿਆਲਾ ਨੂੰ ਪ੍ਰਾਪਤ ਕਰਨ ਦੀ ਮੰਗ ਕੀਤੀ ਗਈ ਹੈ ਕੀਕ ਮੰਗ ਕਰ ਰਹੇ ਸਭ ਇਹ ਸਬੰਧੀ ਜਿਹੜਾ ਹੈਗਾ ਜਿਹੜਾ ਸੀਨੀਅਰ ਅਫਸਰਾਂ ਦੇ ਨਾਲ ਜਿਹੜਾ ਹੈ ਧਿਆਨ ਦੇ ਉਤੇ ਲਿਆ ਕੇ ਅਦਰਿ ਐਫ ਆਰ ਦਰਜ ਹੋਣ ਤੇ ਬਾਗਰੀ ਯੂਨੀਵਰਸਿਟੀ ਕਾ ਯੂਨੀਵਰਸਿਟੀ ਹੈ ਪਟਿਆਲਾੰਗ ਦਾ ਤਾਂ ਕਲ ਟਕ ਲਾਕ ਕਲੈਸ਼ ਹੋਇਆ ਜੀ ਉਹ ਕਹਿੰਦੇ ਵੀ ਅਸੀਂ ਕਾਰਵਾਈ ਕੋਈ ਨਹੀਂ ਕਰਾਣੀ ਕਿਉਂਕਿ ਅਕੀ ਵੀ ਡੀ ਐਸ ਪੀ ਦੇ ਪਲੇਟਫਾਰਮ 'ਤੇ ਲਿਖਤੀ ਨਹੀਂ ਸ਼ਾਇਦ ਹੀ ਨਹੀਂ ਕੀਤੀ। ਇਹ ਲੱਗਦਾ ਵੀ ਕੋਈ ਆਪਾ ਇਹ ਜਿਹੜੀ ਦਰਖਾਸਤ ਹੈਗੀ ਹੈ ਮੈਟਰ ਦਾ ਜਾਸਤ ਮੈਟਰ ਹੈ ਜਿਵੇਂ ਅੱਗੇ ਦੋ ਹੀ ਬਿਆਨ ਦੇ ਵਿੱਚਾਂ ਬਿਆਨ ਦੇ ਰਾਤੀ ਤੱਕ ਹੋ ਰਹੀ ਨਵੀਂ ਦਰਖਾਸਤ ਹੈ ਨੀ ਬਿਲਕੁਲ ਬਿਆਨ ਦੇ ਰਾਤੇ ਜਿਨ੍ਹਾਂ ਜਿਨ੍ਹਾਂ ਖਲਾਫ ਦੋਸ਼ ਲਾਇਆ ਉਹਨਾਂ ਤੇ ਖਾ ਸਕਦੇ ਲੋ ਇਹ ਪ੍ਰਤਾਲ ਦਾ ਮੈਟਰ ਦੇ ਰਹੇ ਹੈਗੇ ਐਪਲੀਕੇਸ਼ਨ ਦੇ ਦਿੱਤੀ ਹੈਗੀ ਅਸੀਂ ਇਹਦੇ ਮੁਤਾਬਕ ਬਣਦੀ ਕਾਨੂੰਨ ਦੇ ਅਨੁਸਾਰ ਕਰ ਲਈਏ ਬਚ ਲੈ ਆਪ ਉਹਨਾਂ ਕਿਤਾਬ ਦੇ ਕਿਤਾਬ ਦੇ ਮਤਲਬ ਨਿਬੜ ਕੇ ਕਰਾਈਏ ਜੋਨ ਹਰ ਉਸ ਆਲਮੋਸਟ ਲਿਭ ਚੁਕੇ ਹੈਗਾ ਆਹ ਕਹਾਂ ਰਹੇ ਕਿ ਮੈਂ ਤੇਰੇ ਐਫਆਈਆਰ ਦੀ ਕਾਪੀ ਤੁਹਾਨੂੰ ਦੇ ਦੂਗੀ ਅਸੀਂ ਇੱਕ ਚਿੱਠੀ ਲਿਖ ਜਾਵਾਂਗੇ ਹਾਂ ਉਹ ਪਈ ਹੋਰ ਗੱਲ ਹੋ ਚੁੱਕੀ ਹੈ ਕਿ ਤੁਹਾਡੀ ਅਪਸ ਤੋਂ ਸੈਂਟੀ ਬਣ ਚੁੱਕੀ ਹੈ ਤਾਂ ਕਿਹਨਾਂ ਕਿਹਨਾਂ ਦੇ ਨਾਮ ਐਡ ਕਰ ਦੇਣ ਕਰੀਏ ਇਹ ਪ੍ਰਤਾਵ ਉਹਦੀ ਨੇ ਅਪਲੀਕੇਸ਼ਨ ਦਿੱਤੀ ਹੈਗੀ ਈ ਵਿੱਚ ਦੇਣਾ ਹੈ